ਅਜੇ ਪੱਕਾ ਪਤਾ ਨਹੀਂ ਵੀ ਇੱਥੇ ਗੱਲ ਬਣਨੀ ਸਾਡੀ ਕਿ ਨਹੀਂ। ਅਸੀਂ ਇਹਨਾਂ ਨੂੰ ਇਹੋ ਗੱਲ ਹੀ ਕਹਿਣੀ ਆ ਵੀ ਸਾਨੂੰ ਬਸ ਰਹਿਣ ਨੂੰ ਮਹੀਨਾ ਕੁ ਚਾਹੀਦਾ ਵਾ।
ਕੋਈ ਨਹੀਂ, ਤੁਸੀਂ ਨਾ ਆਪਣੇ ਹਿਸਾਬ ਨਾਲ ਗੱਲ ਕਰ ਲਿਓ, ਥੋੜ੍ਹੇ ਕੁ ਦਿਨ ਮਿਲ ਜਾਣ ਨਾ ਤੇ ਸਾਡਾ ਵੀ ਸੌਖਾ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ।
ਵਧੀਆ ਜੀ।
ਜੋਬਨ, ਬੜੇ ਚਿਰ ਬਾਅਦ ਆਇਆ ਵਾਂ, ਕੀ ਲੋੜ ਪੈ ਗਈ ਉਹਨਾਂ ਤੈਨੂੰ?
ਵੀਰ ਜੀ, ਆਉਣਾ ਕੀ ਸੀ ਮੈਂ, ਕੋਈ ਮਜਬੂਰੀ ਇਦਾਂ ਦੀ ਬਣ ਗਈ ਸੀ ਥੋੜੀ ਜਿਹੀ। ਤੁਹਾਨੂੰ ਤੇ ਪਤਾ ਹੀ ਆ ਵੀ ਉੱਥੇ ਵੀ ਕੰਮਕਾਰ ਕਰਕੇ ਨਾ ਮੇਰੇ ਕੋਲ ਆਇਆ ਨਹੀਂ ਗਿਆ ਇੱਥੇ। ਪਰ ਹੁਣ ਮਜਬੂਰੀ ਇਹ ਬਣੀ ਆ ਵੀ ਉੱਥੇ ਥੋੜੀ ਜਿਹੀ ਅਣਬਣ ਹੋ ਗਈ ਸੀ ਸਾਡੀ, ਤੇ ਉਹਨਾਂ ਮੈਨੂੰ ਤੇ ਜੋਤ ਨੂੰ ਘਰੋਂ ਕੱਢਤਾ ਵਾ।
ਜੋਬਨ, ਆਹ ਗੱਲਾਂ ਕੀਤਿਆਂ ਕੋਈ ਫਾਇਦਾ ਨਹੀਂ ਆ। ਤੂੰ ਜਿੱਥੋਂ ਆਇਆ ਉੱਥੇ ਚੱਲ ਜਾ, ਆਪਣਾ ਆਪ ਵੇਖ, ਜਿੱਥੇ ਮਰਜ਼ੀ ਜਾ ਨਾ ਜਾ, ਮੈਨੂੰ ਕੋਈ ਫਰਕ ਨਹੀਂ ਪੈਣਾ।
ਜੋਤ, ਚਲੀਏ ਫਿਰ? ਠੀਕ ਹੈ ਵੀਰ ਜੀ।
ਠੀਕ ਹੈ ਜੀ।